ਆ ਕੁਛ ਦਿਨ ਪਹਿਲਾਂ ਇੱਥੇ ਪਟੰਨਾ ਜ਼ਿਲ੍ਹੇ ਵਿੱਚ ਜਿਹੜੀ ਆਪਣੀ ਟੀਮ ਹੈਗੀ ਹੈ ਡੀਪੀਓ ਡੀਸੀਪੀਓ ਚਾਈਲਡ ਪ੍ਰੋਟੈਕਸ਼ਨ ਦੀ ਜਿਹੜੀ ਟੀਮਸ ਨੇ ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਜਿਹੜੀ ਹੈਗੀ ਹੈ ਰੇਡਸ ਕੀਤੀਆਂ ਸੀ ਕਿ ਜਿਹਦੇ ਵਿੱਚ ਆਪਾਂ 19 ਬੱਚੇ ਜਿਹੜੀ ਹੈਗੀ ਆ ਜਿਹੜੇ ਬੈਗਰੀ ਵਿੱਚ ਪਾਏ ਸੀਗੇ ਤੁਸੀਂ ਵੇਖਦੇ ਪਿਓ ਕਈ ਸਾਰੀ ਜਿਹੜੇ ਆਪਣੇ ਥਾਵਾਂ ਨੇ ਉੱਥੇ ਬੱਚੇ ਜਿਹੜੇ ਹੈਗੇ ਆ ਬੇਕ ਮੰਗਦੇ ਰਹਿੰਦੇ ਆ ਤੇ ਉਹਨੂੰ ਆਪਾਂ आ, आ, भी चापा, शिफ्ट किया तो कि बच्चे बार बार आप पेरेंट्स जब खुद में कह रहे हैं कि आप इन्होंने पेरेंट्स ने फिर भी उन्होंने ध्यान नहीं रख रहे हैं, जिस तो सू शो भी, भी हो सद कि कई सारे बच्चे जड़े शायद अपने ना हो क्योंकि ਆਸਾਨਾ ਪਤਾ ਹੈਗਾ ਕਿ ਹਮਨ ਟ੍ਰੈਫਿਕਿੰਗ ਜਿਹੜਾ ਹੈਗਾ ਇੱਕ ਬੜਾ ਐਂਗਲ ਹੈ ਬੇਗਰੀ ਦੇ ਵਿੱਚ ਤੇ ਇਸ ਕਰਕੇ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਇਹ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਸੀ ਤੇ ਉਹਦੇ ਆਧਾਰ ਤੇ ਹੀ ਹੁਣ ਜਿਹੜੇ डिपार्टमेंट है उन्होंने भी इस ध्यान में रखते हुए उन्हें एस ओ पी भी जारी किया हुआ है कि अगे तो जे इस तरीके साथ इंसीडेंट्स आते हैं तो उन्होंने प्रॉपर डी एन ए टेस्टिंग कराई जाए तो यह पता लग सके कि बच्चे एक्चुअल भी जरा कोई क्लाम कर रहा है कि उन्हों का बच्चा है एक्चुअल उन्हों का बच्चा है कि नहीं है ता ता जो बहुत सारे जो बच्चे मिसिंग होंगे उन्होंने भी आप ट्रैक कर सीएँ तो एक वाला पहलकदमी हैगी जिथे ਜਿਹੜਾ ਅੰਕਸ਼ਾ ਹੈ ਉਹਨੂੰ ਆਪਾਂ ਕਾਬੂ ਕਰ ਪਾਵਾਂਗੇ ਤੇ ਨਾਲ ਹੀ ਜੇ ਕੋਈ ਬੱਚਾ ਆਪਣੇ ਮਾਪੇ ਤੋਂ ਹੋ ਗਿਆ ਹੈ ਜਾਂ ਕਿਸੇ ਨੇ ਉਹਨਾਂ ਨੂੰ ਜਿਹੜਾ ਹੈਗਾ ਇਸ ਤਰੀਕੇ ਨਾਲ ਟਰੈਫਿਕ ਕਰਕੇ ਵੈਗਰੀ ਵਿੱਚ ਪਾਇਆ ਹੋਇਆ ਹੈ ਤੇ ਉਹਨਾਂ ਨੂੰ ਵੀ ਆਪਾਂ ਜਿਹੜਾ ਹੈ ਉਹਨਾਂ ਦੇ ਆਪਣੇ ਮਾਪੇ ਦੇ ਨਾਲ ਜੋੜ ਸਕਾਂਗੇ ਸਹੀ ਮੈਂ ਵਿੱਚ ਕੋਈ ਤਸਵੀਰ ਉਹਨਾਂ ਨੂੰ ਦੇ ਦੇਖਿਓ ਆਪਾਂ ਇਹਦੀ ਉਹ ਕਨਫਰਮੇਸ਼ਨ ਤਾਂ ਅਸੀਂ ਕੁਝ ਕਰ ਨਹੀਂ ਸਕਦੇ ਕਿਉਂਕਿ ਹਾਲ ਦੀ ਗੱਲ ਤਾਂ ਆਪਾਂ ਸਿਰਫ ਸੈਂਪਲਸ ਕਲੈਕਟ ਕਰਨੇ ਨੇ ਹੁਣ ਸੈਂਪਲਸ ਕਲੈਕਟ ਕਰਕੇ ਭੇਜਾਂਗੇ ਤਾਂ ਹੀ ਪਤਾ ਲੱਗੂਗਾ ਕਿ ਜਿਹੜਾ ਹੈਗਾ ਕੋਈ ਮਿਸਮੈਚ ਆਇਆ ਕਿ ਨਹੀਂ ਤੇ ਉਸ ਤੋਂ ਬਾਅਦ ਹੀ ਆਪਾਂ ਤੁਹਾਨੂੰ ਕੋਈ ਕੁਝ ਕਰਨਾ ਮੈਂ ਜਿਹੜਾ ਪਹਿਲਾਂ ਵੀ ਕਿਹਾ ਤੁਹਾਨੂੰ ਕਿ ਜਦੋਂ ਜੇ ਕੋਈ ਬੱਚਾ ਜਿਹੜਾ ਹੈਗਾ ਉਹ ਇਹੋ ਜਿਹਾ ਲੱਭ ਜਾਂਦਾ ਹੈ ਕਿ ਉਹ ਆਪਣੇ ਜਿਹੜੇ ਉਹਨਾਂ ਨੇ ਇੱਥੇ ਕਲੇਮ ਕਰ ਰਹੇ ਕਿ ਉਹਨਾਂ ਦੇ ਮਾਪੇ ਨੇ ਤੇ ਜੇ ਉਹਨਾਂ ਦੇ ਨਾਲ ਉਹਨਾਂ ਦਾ ਡੀਐਨਏ ਮੈਚ ਨਹੀਂ ਹੁੰਦਾ ਤਾਂ ਉਹਨਾਂ ਨੂੰ ਆਪਾਂ ਚਾਈਲਡ ਹੋਮ ਵਿੱਚ ਰੱਖ ਕੇ ਜਿਹੜਾ ਆਪਣਾ ਮਿਸਿੰਗ ਅ ਚਿਲड्रन ਪੋਰਟਲ ਹੈ ਉਹਦੇ ਤੇ ਵੀ ਉਹਨਾਂ ਦੀ ਡਿਟੇਲਸ ਬਾਤਾਂਵਾਂਗੇ ਤੇ ਉਹਦੇ ਬੇਸਿਸ 'ਤੇ ਜੇ ਮੈਚ ਕਿਤੇ ਮਿਲ ਜਾਂਦਾ ਹੈ ਤਾਂ ਉਹਨਾਂ ਨੂੰ ਆਪਾਂ ਆਪਣੇ ਮਾਪੇ ਮਾਪਿਆਂ ਨਾਲ ਦੋ ਸਰ ਜਿਹੜੀ ਇਹ ਮੁਹਿੰਮ ਚਲਾਈ ਗਈ ਹੈ ਇਹ ਸਰਕਾਰ ਨੂੰ ਕੀ ਲੱਗਦਾ ਨਹੀਂ ਬੱਚੇ ਜਿਹੜੇ ਵਾਚੇਗੇ ਇਸ ਮੁਹਿੰਮ ਨਾਲ ਵਿੱਚ ਅਹੀਂ ਮੈਂ ਤੁਹਾਨੂੰ ਬੇਨਤੀ ਵੀ ਕਰ ਰਿਹਾ ਸੀ ਕਿ ਜੇ ਆਪਣਾ ਮਕਸਦ ਦੋਨੋਂ ਹੀ ਹੈ ਕਿ ਆਪਾਂ ਵਿੱਕਸ਼ਾ ਤੇ ਇੱਕ ਆਪਕੂ ਕਰੀਏ ਤੇ ਨਾਲ ਹੀ ਕਿਉਂਕਿ ਵਿੱਕਸ਼ਾ ਵਿੱਚ ਇੱਕ ਬਹੁਤ ਵੱਡਾ ਜਿਹੜਾ ਹੈਗਾ ਉਹ ਆਪਸ ਵਿੱਚ ਲੜਦੇ ਆਂ ਬਹੁਤ سارے ਇਸ ਤਰੀਕੇ ਦੇ ਵਿਅਕਤੀ ਨੇ ਜਿਹੜਾ ਕਿ ਇਸ ਤਰੀਕੇ ਦਾ ਸਿਸਟਮ ਨੂੰ ਬढ़ावा ਦਿੰਦੇ ਆਂ ਤੇ ਬੋਨੋ ਆਪਾਂ ਧਿਆਨ ਵਿੱਚ ਰੱਖਦੇ ਹੋਏ ਕੋਸ਼ਿਸ਼ ਕਰ ਰਹੇ ਆਂ ਕਿ ਵਿੱਕਸ਼ਾ ਨੂੰ ਵੀ ਆਪਾਂ ਰੋਕੀਏ ਨਾਲ ਹੀ ਜੇ ਕੋਈ ਬੱਚਾ ਇਸ ਤਰੀਕੇ ਨਾਲ ਅਬਿਊਜ਼ ਹੋ ਰਹਾ ਹੋਦਾ ਉਹਦੀ ਐਕਸਪਲੋਇਟੇਸ਼ਨ ਹੋ ਰਹੀ ਹੈ ਉਹਨੂੰ ਆਪਾਂ ਜਿਹੜਾ ਹੈਗਾ ਰੋਕ ਕੇ ਉਹਨਾਂ ਨੂੰ ਆਪਣੇ ਮਾਪੇ ਦੇ ਨਾਲ ਜੋੜੀਏ ਕਿਹੜੀ ਕਿਹੜੀ ਮਾ ਲਈ ਜਾਣ ਗਿਆ ਕਾਫੀ ਸ਼ਰਾਂ ਤੇ ਕਰ ਦਿੱਤੀ ਗਈ ਇਸ ਤਰ੍ਹਾਂ ਦੇ ਬੱਚੇ ਚੈੱਕ ਕਰਾਉਣ ਵਾਸਤੇ ਲੈ ਕੇ ਜਾ ਮੈਂ ਜਿਹੜਾ ਕਿਹਾ ਆਪਣੀ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਦੀ ਟੀਮ ਹੈ ਤੇ ਨਾਲ ਹੀ ਆਪਣਾ ਪੁਲਿਸ ਸਟੇਸ਼ਨ ਵੀ ਯੂ ਨੋ ਆਪਾਂ ਚਾਈਲਡ ਦੇ ਇਸ ਮਹਿੰਮ ਦੇ ਨਾਲ ਜੋੜਿਆ ਹੋਇਆ ਹੈ ਉਹ ਟੀਮ ਜਿਹੜੀ ਹੈ ਕਿ ਰੇਡਸ ਕਰਦੇ ਆ ਨੇ ਜਿਵੇਂ ਆਪਾਂ ਪਹਿਲਾਂ ਵੀ ਕੀਤੀਆਂ ਨੇ ਉਨਾਂ ਵਿੱਚ ਬੱਚੇ ਆਪਾਂ ਪਹਿਲਾਂ ਵੀ ਆਈਡੈਂਟੀਫਾਈ ਕੀਤੇ ਹੋਏ ਹਨ ਉਹਨਾਂ ਦੀ ਵੀ ਟੈਸਟਿੰਗ ਹੋਏਗੀ ਤੇ ਜੇ ਇਸ ਤੋਂ ਬਾਅਦ ਵੀ ਕੋਈ ਬੱਚਾ ਇਸ ਤਰੀਕੇ ਨਾਲ ਬੇਗਰੀ ਵਿੱਚ ਪਾਇਆ ਜਾਂਦਾ ਹੈ ਤਾਂ ਉਹਨੂੰ ਵੀ ਇੱਕ ਵਾਰ ਦੁਬਾਰਾ ਆਪਾਂ ਵੈਰੀਫਾਈ ਸ਼ੁਰੂ ਕਰਾ ਦੇਣਾ ਹੈ ਜੀ ਐਨਏ ਟੈਸਟ ਦੀ ਪਹਿਲਾਂ ਤਾਂ ਨਹੀਂ ਕੀਤੀ ਸੀ ਅਨੀ ਇਹ ਬਿਲਕੁਲ ਨਵਾਂ ਉਪਰਾਲਾ ਹੈ ਜਦੋਂ ਸਨੂ ਬੱਚੇ ਮਿਲੇ ਸੀਗੇ ਤੇ ਆਪਾਂ ਕੋਸ਼ਿਸ਼ ਕੀਤੀ ਕਿ ਪਹਿਲਾਂ ਆਪਾਂ ਸ਼ੁਰੂ ਕਰੀਏ ਤੇ ਇੱਥੇ ਆਰਡਰ ਵੀ ਕਰਾ ਲਿਆ ਤਾਂ ਉਸ ਨੂੰ ਹੀ ਬੇਸ ਬਣਾ ਕੇ ਹੁਣ ਜਿਹੜਾ ਡਾਇਰੈਕਟਰ ਜਿਹੜੇ ਹੈਗੇ ਵੂਮਨ ਐਂਡ ਚਾਈਲਡ ਉਹਨਾਂ ਨੇ ਵੀ ਉਹਨੂੰ ਐਸਓਪੀ ਦੇ ਸ਼ੇਪ ਵਿੱਚ ਜਾਰੀ ਕਰਤਾ